ਗਾਰਡ ਬਜਟ ਛੱਤ।
1, 2, 3, 4, 2, 3, 4।
ਗਾਰਡ ਬਗਲ ਛੱਤ।
1, 2, 3, 4।
ਗਾਰਡ ਵਿਸਰਜਨ।
1, 2, 3, 4, 5, 6।
ਲਓ ਜੀ, ਲਓ।
ਦੇਖੋ ਜੀ, ਸਾਨੂੰ ਬੜੀ ਖੁਸ਼ੀ ਹੈ ਅੱਜ ਸਾਰੀ ਸੰਗਤ ਬਰਨਾਲੇ ਜ਼ਿਲ੍ਹੇ ਦੀ। ਪਹਿਲਾਂ ਅਸੀਂ ਜੇਠੂ ਕੇ ਉੱਥੇ ਰਿਸੀਵ ਕਰਕੇ ਆਏ ਹਾਂ NagarKirtan ਨੂੰ, ਜਿਹੜਾ ਅੱਜ ਤਲਵੰਡੀ ਸਾਬੋ ਤੋਂ ਚੱਲਿਆ, ਕਿਉਂਕਿ 350 ਸਾਲਾ ਜਿਹੜਾ ਸ਼ਹੀਦੀ ਸਮਾਗਮ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਮੁੱਖ ਰੱਖ ਕੇ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਆ। ਚਾਰ NagarKirtan ਹੈ ਜਿਹੜੇ ਵੱਖ-ਵੱਖ ਜਗ੍ਹਾ ਤੋਂ ਚੱਲੇ ਆ। ਕੱਲ੍ਹ ਵੀ ਅਸੀਂ ਸ਼੍ਰੀ ਨਗਰ ਗਏ ਸੀਗੇ, ਉੱਥੋਂ ਜਿਹੜੇ ਛੇਵੇਂ ਪਾਤਸ਼ਾਹੀ ਦਾ ਗੁਰੂ ਘਰ ਹੈ ਉੱਥੋਂ ਪਹਿਲੇ NagarKirtan ਦੀ ਸ਼ੁਰੂਆਤ ਹੋਈ ਤੇ ਆ ਜਿਹੜਾ ਬਰਨਾਲੇ ਪਹੁੰਚ ਰਿਹਾ ਇਹ ਵੀ ਤਲਵੰਡੀ ਸਾਬੋ ਤੋਂ ਚੱਲ ਕੇ ਪਰਸੋਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਾ ਹੈਗਾ। ਸੋ ਅੱਜ ਸਾਰੇ ਜ਼ਿਲ੍ਹਿਆਂ 'ਚ ਸਾਰੇ ਪਿੰਡ ਜਿਹੜੇ ਰੋਡ 'ਤੇ ਉੱਪਰ ਪੈਂਦੇ ਆ ਜਿੱਥੋਂ NagarKirtan ਲੰਘ ਰਿਹਾ, ਸਾਰੀ ਸੰਗਤ ਬੜੇ ਉਤਸ਼ਾਹ ਦੇ ਨਾਲ ਸਵਾਗਤ ਹੈ ਜਿਹੜਾ ਉਹ ਕਰ ਰਹੀ ਹੈ ਤੇ ਸਾਰੇ ਧਰਮਾਂ ਦੇ ਮਜ਼ਹਬਾਂ ਦੇ ਜਿਹੜੇ ਲੋਕ ਆ ਉਹ ਨਿਕਲ ਕੇ ਆ ਰਹੇ ਆ। ਕੱਲ੍ਹ ਮੈਂ ਉੱਥੇ ਸ਼੍ਰੀਨਗਰ ਨਗਰ ਵੀ ਦੇਖਿਆ, ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹਾਦਤ ਹੈ ਉਹ ਮੈਂ ਸਮਝਦਾ ਕਿ ਇੰਨੇ ਸਾਲ ਪਹਿਲਾਂ ਹਿਊਮਨ ਰਾਈਟਸ ਲਈ ਮੈਂ ਕਹੂੰਗਾ ਕਿ ਉਹਨਾਂ ਨੇ ਸ਼ਹਾਦਤ ਜਿਹੜੀ ਹੈ ਦਿੱਤੀ ਤੇ ਕੋਈ ਤੁਹਾਨੂੰ ਪੂਰੀ ਦੁਨੀਆ ਦੇ ਕਿਸੇ ਪੈਗੰਬਰ ਨੇ, ਕੋਈ ਕਿਸੇ ਗੁਰੂ ਨੇ ਤੁਹਾਨੂੰ ਕੋਈ ਦੂਜੀ ਉਦਾਹਰਨ ਨਹੀਂ ਮਿਲਣੀ। ਜੇ ਕਿਸੇ ਗੁਰੂ ਨੇ ਕਿਸੇ ਹੋਰ ਧਰਮ ਦੀ ਰਾਖੀ ਦੇ ਲਈ ਜਾਂ ਧਰਮ ਮੰਨਣ ਦੀ ਆਜ਼ਾਦੀ ਦੇ ਲਈ ਜਿਹੜੀ ਸ਼ਹਾਦਤ ਹੈ ਉਹ ਦਿੱਤੀ ਹੋਵੇ। ਸੋ ਇਸ ਕਰਕੇ ਕਹਿ ਲਓ ਵੀ ਸਾਰੇ ਧਰਮਾਂ ਦੇ ਮਜ਼ਹਬਾਂ ਦੇ ਜਿਹੜੇ ਲੋਕ ਹੈ ਉਹ ਸਿਜਦਾ ਕਰਨ ਦੇ ਲਈ ਜਿਹੜਾ ਉਹ ਪਹੁੰਚ ਰਹੇ ਹੈਗੇ ਤੇ ਅੱਜ ਵੀ ਸਾਰੀ ਸੰਗਤ ਸਾਡੀ ਇੱਥੇ ਵੱਖ-ਵੱਖ ਪਿੰਡਾਂ ਤੋਂ ਚੱਲ ਕੇ ਜਿੱਥੋਂ ਜਿੱਥੋਂ NagarKirtan ਜਾ ਰਿਹਾ, ਸੰਗਤ ਜਿਹੜੀ ਹੈ ਉਹ ਸਿਜਦਾ ਕਰਨ ਲਈ ਆ ਰਹੀ ਹੈ। ਤੇ ਮੈਂ ਸੰਗਤ ਦਾ ਸਾਰੀ ਦਾ ਜਿੱਥੇ ਧੰਨਵਾਦ ਕਰਦਾ, ਮੈਂ ਉੱਥੇ ਸਾਰੀ ਸੰਗਤ ਨੂੰ ਬੇਨਤੀ ਵੀ ਕਰੂੰਗਾ, ਕਿਉਂਕਿ ਪਹਿਲਾਂ ਵੀ ਜਦੋਂ ਸਾਰੇ ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਗਏ ਆ ਤਾਂ ਕਿ ਨਵੇਂ ਬੱਚਿਆਂ ਨੂੰ ਦੱਸਿਆ ਜਾਵੇ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ, ਤੇ ਸਾਰੇ ਕਿਤੇ ਜਿਹੜੇ ਉਹ ਵੱਖ-ਵੱਖ ਜ਼ਿਲ੍ਹਿਆਂ 'ਚ ਕਰਵਾਏ ਗਏ, ਬਰਨਾਲੇ ਵੀ ਕਰਵਾਏ ਗਏ। ਉਵੇਂ ਹੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ, ਜਿਵੇਂ ਉੱਥੇ ਤੁਸੀਂ ਸਾਰੇ ਪਹੁੰਚੇ, ਕਿ 22, 23 ਤੋਂ ਲੈ ਕੇ ਜਿਹੜੇ 25 ਤਰੀਕ ਤੱਕ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਹੋਣੇ ਆ, 350 ਸਾਲਾ ਇਹ ਸਮਾਗਮ ਨੇ ਤੇ ਅਸੀਂ ਕਿਸਮਤ ਵਾਲੇ ਕਿ ਸਾਡੀ ਜ਼ਿੰਦਗੀ 'ਚ ਇਹ ਜਿਹੜਾ ਸਮਾਂ ਉਹ ਆਇਆ, ਅਸੀਂ ਉੱਥੇ ਵੀ ਚੱਲ ਕੇ ਵੱਡੀ ਤੋਂ ਵੱਡੀ ਗਿਣਤੀ 'ਚ ਪਹੁੰਚੀਏ, ਹਾਜ਼ਰੀ ਲਵਾਈਏ ਤੇ ਭਾਗਾਂ ਵਾਲੇ ਬਣੀਏ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਪੂਰੇ ਪੰਜਾਬ ਭਰ ਵਿੱਚ ਤੇ ਦੁਨੀਆ ਭਰ ਦੇ ਵਿੱਚ ਵਸਦੀ ਸਿੱਖ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖ ਪੰਥ ਦੇ ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਦਿੱਲੀ ਦੀ ਚਾਂਦਨੀ ਚੌਂਕ ਦੇ ਵਿੱਚ ਜਿਹੜਾ ਹਿੰਦੂ ਧਰਮ ਦੇ ਲਈ ਸ਼ਹਾਦਤ ਦਿੱਤੀ, ਤੇ ਅੱਜ ਉਸੇ ਸ਼ਹੀਦੀ ਦਿਹਾੜੇ ਦਾ 350 ਸਾਲਾ ਜਿਹੜਾ ਦਿਹਾੜਾ ਸਮਰਪਿਤ ਜਿਹੜਾ ਉਹ ਮਨਾਇਆ ਜਾ ਰਿਹਾ। ਉਹਨਾਂ ਦੇ ਨਾਲ ਨਾਲ ਗੁਰੂ ਸਾਹਿਬ ਤੋਂ ਪਹਿਲਾਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਜਿਹੜੀ ਸ਼ਹਾਦਤ ਹੋਈ, ਤੇ ਇਸ ਪੂਰੀ ਜਿਹੜਾ ਉੱਥੇ ਜਿਹੜਾ ਸ਼ਹਾਦਤ ਹੋਈ ਚਾਂਦਨੀ ਚੌਂਕ ਦੇ ਵਿੱਚ, ਉਸੇ ਨੂੰ ਸਮਰਪਿਤ ਅੱਜ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਤੇ ਇਹ ਤਲਵੰਡੀ ਸਾਬੋ ਤੋਂ ਜਿਹੜਾ NagarKirtan ਤੱਕ ਅਨੰਦਪੁਰ ਸਾਹਿਬ ਦੇ ਵਿਖੇ ਪਹੁੰਚ ਰਿਹਾ। ਪਹਿਲਾਂ ਸਾਡੇ ਇਸੇ ਤਪੇ ਦੇ ਵਿੱਚ ਦੀ ਹੁੰਦਾ ਹੋਇਆ, ਅੱਜ ਹੁਣ ਹੰਡਿਆਏ ਤੇ ਬਰਨਾਲੇ ਸ਼ਹਿਰ ਤੋਂ ਹੁੰਦਾ ਹੋਇਆ ਅੱਗੇ ਬੜਬਰ, ਲੌਂਗੋਵਾਲ ਤੇ ਰਾਤ ਨੂੰ ਜਿਹੜੀ ਸਟੇ ਹੈਗੀ ਆ ਉਹ ਗੁਰਦੁਆਰਾ ਸ੍ਰੀ ਮਸਤੂਆਣਾ ਸਾਹਿਬ ਦੇ ਵਿੱਚ ਹੈਗੀ ਆ। ਔਰ ਇਹ ਬਹੁਤ ਵੱਡਾ ਜਿਹੜਾ ਦਿਹਾੜਾ ਹੈਗਾ, ਕਿਉਂਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਸ਼ਹਾਦਤ ਦਿੱਤੀ ਤਾਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਕਹਿ ਕੇ ਵੀ ਉਹਨਾਂ ਨੂੰ ਸਨਮਾਨਿਆ ਗਿਆ। ਔਰ ਇਹ ਸ਼ਹਾਦਤ ਜਿਹੜੀਆਂ ਖਾਸ ਕਰਕੇ ਸਿੱਖ ਧਰਮ ਦੇ ਵਿੱਚ ਜੋ ਵੀ ਸ਼ਹਾਦਤਾਂ ਹੋਈਆਂ ਉਹ ਲਾਸਾਨੀ ਸ਼ਹਾਦਤਾਂ ਹੋਈਆਂ। ਔਰ ਹਮੇਸ਼ਾ ਹੀ ਜਿਹੜੇ ਸਾਡੇ ਪਹਿਲੇ ਗੁਰੂ ਸਾਹਿਬ ਤੋਂ ਲੈ ਕੇ 10ਵੇਂ ਗੁਰੂ ਸਾਹਿਬ ਤੱਕ, ਔਰ ਹੁਣ ਸਾਡੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ 11ਵੇਂ ਗੁਰੂ ਸਿੱਖ ਧਰਮ ਦੇ, ਸੋ ਹਮੇਸ਼ਾ ਹੀ ਇਹ ਹੋਕਾ ਦਿੱਤਾ ਜਾਂਦਾ ਕਿ ਗਰੀਬਾਂ ਦੇ ਲਈ, ਮਜ਼ਲੂਮਾਂ ਦੇ ਲਈ, ਲੋੜਵੰਦਾਂ ਦੇ ਲਈ ਖੜ੍ਹਨ ਦਾ।
NagarKirtan ਦਾ ਜਿਹੜਾ ਰੂਟ ਹੈ ਲਗਭਗ 45 ਕਿਲੋਮੀਟਰ ਦਾ ਹੈ ਬਰਨਾਲਾ ਜ਼ਿਲ੍ਹੇ ਦੇ ਵਿੱਚ। ਇਸ ਰੂਟ ਨੂੰ ਸਾਡੇ ਵੱਲੋਂ 8 ਸੈਕਟਰ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ। ਜਿਹੜਾ ਸੋਨਾ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਨਗਰ ਕੀਰਤਨ ਪਾਲਕੀ ਸਾਹਿਬ ਨੂੰ ਸਲਾਮੀ ਦਿੱਤੀ ਜਾਣੀ ਹੈ। ਇਸ ਤੋਂ ਬਾਅਦ ਜਿਹੜੇ ਸੈਕਟਰਸ ਹੈ, ਉੱਥੇ ਜੀਓਸ ਦੀ ਡਿਊਟੀ ਲਾਈ ਗਈ ਹੈ, ਪ੍ਰੋਪਰ ਡਿਪਲੋਇਮੈਂਟ ਕੀਤੀ ਗਈ ਹੈ ਔਰ ਇਵਨ ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾਉਣ ਵਾਸਤੇ ਪ੍ਰੋਪਰ ਟ੍ਰੈਫਿਕ ਡਾਇਵਰਜਨ ਪਲਾਨ ਬਣਾਇਆ ਗਿਆ ਸੀਗਾ ਐਂਡ DPRO ਰਾਹੀਂ ਉਹਨੂੰ ਪਬਲਿਸ਼ ਵੀ ਕੀਤਾ ਗਿਆ, ਲੋਕਾਂ ਨੂੰ ਜਾਣੂ ਵੀ ਕਰਾਇਆ ਗਿਆ ਹੈ। ਔਰ ਅਸੀਂ ਇਨਸ਼ੋਰ ਕਰਕੇ ਵਿਦਆਊਟ ਐਨੀ ਕਨਵੀਨੀਅੰਸ ਔਰ ਪੂਰੇ ਮਰਿਆਦਾ ਦੇ ਨਾਲ ਨਗਰ ਕੀਰਤਨ ਨੂੰ ਕੰਪਲੀਟ ਕੀਤਾ ਜਾਏ।
ਸਰ, ਕਿੰਨੇ ਪੁਲਿਸ ਕਰਮੀ ਇੱਥੇ ਮੌਜੂਦ ਹੈਗੇ ਕੀ?
ਅੱਜ ਦੀ ਡਿਊਟੀ ਵਿੱਚ ਲਗਭਗ 650 ਪੁਲਿਸ ਕਰਮੀ ਨੂੰ ਤਾਇਨਾਤ ਕੀਤਾ ਗਿਆ ਹੈ। ਅੱਜ ਅਸੀਂ ਥੋੜ੍ਹਾ ਟੈਕਟੀਕਲ ਜਿਹੜੀ ਸ਼ਿਫਟਿੰਗ ਫੋਰਸ ਹੁੰਦੀ ਹੈ, ਜਿਵੇਂ ਇੱਕ ਸੈਕਟਰ ਦੀ ਡਿਪਲੋਇਮੈਂਟ ਕੰਪਲੀਟ ਹੋ ਗਈ, ਰੂਟ ਕੰਪਲੀਟ ਹੋ ਗਿਆ, ਪਿੱਛੇ ਦੀ ਫੋਰਸ ਨੂੰ ਮੂਵ ਕਰਕੇ ਅਸੀਂ ਅੱਗੇ ਵੀ ਲੈ ਜਾਣਗੇ। ਉਸ ਤਰੀਕੇ ਨਾਲ ਟੋਟਲ ਡਿਪਲੋਇਮੈਂਟ ਤੁਸੀਂ ਦੇਖੋਗੇ 750 ਦੀ।